15 ਤੋਂ 20 ਬੰਦੇ ਸੀਗੇ। ਮੇਰੇ ਵਿੱਚ ਮੋਟਰਸਾਈਕਲ ਮਾਰ ਕੇ ਮੇਰੇ ਮੋਟਰਸਾਈਕਲ ਖੋਹ ਕੇ ਲੈ ਗਏ। ਫੋਨ ਸੀ, ਕਾਰਡ ਸੀ ਮੇਰੇ, ਡਰਾਈਵਿੰਗ ਲਾਇਸੈਂਸ, ਆਧਾਰ ਕਾਰਡ, ਜ਼ਰੂਰੀ ਹੋਰ ਮੇਰੇ ਨਕਦੀ ਸੀਗੀ, ਸਾਰਾ ਕੁਝ ਖੋਹ ਕੇ ਲੈ ਗਏ। ਸਿਰ 'ਚ ਮੇਰੇ ਮਾਰਦੇ ਰਹੇ, ਬਾਹਾਂ 'ਤੇ ਵੀ ਮਾਰਿਆ ਜੀ।
ਖਬਰ ਗੁਰਾਇਆਂ ਤੋਂ ਹੈ, ਜਿੱਥੇ ਕਿ ਲੁਟੇਰਿਆਂ ਦਾ ਆਤੰਕ ਹੁਣ ਰੁਕਣ ਦਾ ਨਾਮ ਨਹੀਂ ਲੈ ਰਿਹਾ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੀ ਮੂਕ ਦਰਸ਼ਕ ਬਣ ਕੇ ਬੈਠਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਆਮ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਅਜਿਹਾ ਹੀ ਇੱਕ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਮੁੱਖ ਜੀਟੀ ਰੋਡ ਤੇ, ਜਿੱਥੇ ਕਿ ਅੱਧੀ ਦਰਜਨ ਦੇ ਕਰੀਬ ਮੋਟਰਸਾਈਕਲ ਸਵਾਰ ਹਥਿਆਰਬੰਦ ਨੌਜਵਾਨਾਂ ਨੇ ਇੱਕ ਨੌਜਵਾਨ ਤੇ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਨਿਤਿਸ਼ ਸ਼ਰਮਾ ਪੁੱਤਰ ਗੁਲਸ਼ਨ ਸ਼ਰਮਾ ਵਾਸੀ ਕ੍ਰਿਸ਼ਨਾ ਕਲੋਨੀ ਗੁਰਾਇਆ ਨੇ ਦੱਸਿਆ ਕਿ ਉਹ ਜਦੋਂ ਆਪਣੇ ਮੋਟਰਸਾਈਕਲ ਤੇ ਫਗਵਾੜਾ ਤੋਂ ਕੰਮ ਕਰਕੇ ਵਾਪਸ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਪਿੰਡ ਗੋਹਾਵਰ ਦੇ ਰੇਡੀਓ ਸਟੇਸ਼ਨ ਨਜ਼ਦੀਕ ਅੱਧੀ ਦਰਜਨ ਦੇ ਕਰੀਬ ਮੋਟਰਸਾਈਕਲ ਸਵਾਰ ਹਥਿਆਰਬੰਦ ਲੁਟੇਰਿਆਂ ਨੇ ਉਸ ਤੇ ਹਮਲਾ ਕਰਕੇ ਜ਼ਖਮੀ ਕਰਨ ਤੋਂ ਬਾਅਦ ਉਸ ਦਾ ਮੋਟਰਸਾਈਕਲ, ਦੋ mobile phone, ATM card, debit card ਤੋਂ ਇਲਾਵਾ 3000 ਰੁਪਏ ਦੀ ਨਕਦੀ ਲੁੱਟ ਲਈ ਤੇ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਜ਼ਖਮੀ ਹਾਲਤ ਵਿੱਚ ਉਸ ਨੂੰ ਉਸ ਦੇ ਪਿਤਾ ਨੇ ਸਿਵਲ ਹਸਪਤਾਲ ਬੜਾ ਪਿੰਡ ਵਿਖੇ ਦਾਖਲ ਕਰਵਾਇਆ।
ਕੀ ਨਾਂ ਤੁਹਾਡਾ?
ਨਿਤੇਸ਼ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ?
ਮੈਂ ਕ੍ਰਿਸ਼ਨਾ ਕਲੋਨੀ ਗੁਰਾਇਆਂ ਦਾ ਰਹਿਣ ਵਾਲਾ ਜੀ।
ਕਿੱਥੇ ਕੰਮ ਕਰਦੇ?
ਮੈਂ ਕੋਸਮੋ ਹੁੰਡਈ ਫਗਵਾੜਾ ਵਿੱਚ ਕੰਮ ਕਰਦਾ ਜੀ।
ਕੀ ਵਾਰਦਾਤ ਕੀ ਹੋਈ ਅੱਜ?
ਸਰ, ਮੈਂ ਕੰਮ ਤੋਂ ਛੁੱਟੀ ਕਰਕੇ ਘਰ ਨੂੰ ਆ ਰਿਹਾ ਸੀਗਾ, ਪਤਾ ਨਹੀਂ ਲੱਗੀ ਸਤਸੰਗ ਘਰ ਦੇ ਕੋਲ ਤਿੰਨ ਚਾਰ ਮੋਟਰਸਾਈਕਲ ਆਏ ਜੀ, 15 ਤੋਂ 20 ਬੰਦੇ ਸੀਗੇ। ਮੇਰੇ ਵਿੱਚ ਮੋਟਰਸਾਈਕਲ ਮਾਰ ਕੇ ਮੇਰੇ ਮੋਟਰਸਾਈਕਲ ਖੋਹ ਕੇ ਲੈ ਗਏ ਜੀ। ਫੋਨ ਸੀ, ਕਾਰਡ ਸੀ ਮੇਰੇ, ਡਰਾਈਵਿੰਗ ਲਾਇਸੈਂਸ, ਆਧਾਰ ਕਾਰਡ, ਜ਼ਰੂਰੀ ਹੋਰ ਮੇਰੇ ਨਕਦੀ ਸੀਗੀ, ਸਾਰਾ ਕੁਝ ਖੋਹ ਕੇ ਲੈ ਗਏ। ਸਿਰ 'ਚ ਮੇਰੇ ਮਾਰਦੇ ਰਹੇ, ਬਾਹਾਂ 'ਤੇ ਵੀ ਮਾਰਿਆ ਜੀ, ਕੁੱਟਮਾਰ ਵੀ ਕੀਤੀ। ਨਵਾਂ ਮੋਟਰਸਾਈਕਲ ਸੀਗਾ, ਮੈਂ ਹਾਲੇ 4 ਮਹੀਨੇ ਪਹਿਲਾਂ ਹੀ ਕਢਾਇਆ, ਉਹ ਵੀ ਨਾਲ ਲੈ ਗਏ ਜੀ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਸਰ, ਇਹ 7:30 ਵਜੇ ਦੀ ਵਾਰਦਾਤ ਹੈ ਜੀ ਇਹ।
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਹੀ ਥਾਣਾ ਗੁਰਾਇਆਂ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ।
15 ਤੋਂ 20 ਬੰਦੇ ਸੀਗੇ। ਮੇਰੇ ਵਿੱਚ ਮੋਟਰਸਾਈਕਲ ਮਾਰ ਕੇ ਮੇਰੇ ਮੋਟਰਸਾਈਕਲ ਖੋਹ ਕੇ ਲੈ ਗਏ। ਫੋਨ ਸੀ, ਕਾਰਡ ਸੀ ਮੇਰੇ, ਡਰਾਈਵਿੰਗ ਲਾਇਸੈਂਸ, ਆਧਾਰ ਕਾਰਡ, ਜ਼ਰੂਰੀ ਹੋਰ ਮੇਰੇ ਨਕਦੀ ਸੀਗੀ, ਸਾਰਾ ਕੁਝ ਖੋਹ ਕੇ ਲੈ ਗਏ। ਸਿਰ 'ਚ ਮੇਰੇ ਮਾਰਦੇ ਰਹੇ, ਬਾਹਾਂ 'ਤੇ ਵੀ ਮਾਰਿਆ ਜੀ, ਕੁੱਟਮਾਰ ਵੀ ਕੀਤੀ। ਨਵਾਂ ਮੋਟਰਸਾਈਕਲ ਸੀਗਾ, ਮੈਂ ਹਾਲੇ 4 ਮਹੀਨੇ ਪਹਿਲਾਂ ਹੀ ਕਢਾਇਆ, ਉਹ ਵੀ ਨਾਲ ਲੈ ਗਏ ਜੀ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਸਰ, ਇਹ 7:30 ਵਜੇ ਦੀ ਵਾਰਦਾਤ ਹੈ ਜੀ ਇਹ।